ਰੁੱਖ ਲਗਾਓ, ਵਾਤਾਵਰਨ ਬਚਾਓ ਔਰ ਹਰਿਆਵਲ ਲਹਿਰ ਦੇ ਤਹਿਤ ਮੂਧਲ ਪਿੰਡ ਦੇ ਵਿੱਚ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਹੈ। ਅਸੀਂ ਇੱਕ ਸਾਲ ਪਹਿਲੋਂ ਵੀ ਇੱਥੇ ਰੁੱਖ ਲਾਏ, ਜਿਹੜੇ ਕਿ ਕਾਫੀ ਹੱਦ ਤੱਕ ਤੁਸੀਂ ਵੇਖ ਸਕਦੇ ਚੱਲ ਪਏ, ਔਰ ਸਾਰੀ ਪੰਚਾਇਤ ਇੱਥੇ ਖੜੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਦਿਨੇਸ਼ ਬੱਸੀ ਜੀ ਨੇ, ਸਤਨਾਮ ਜੀ ਨੇ, ਸਾਰੀ ਮੋਹਤਬਰ ਸੱਜਣ ਇੱਥੇ ਖੜੇ ਨੇ। ਮੈਂ ਸਭਨਾਂ ਨੂੰ ਇੱਕ ਬੇਨਤੀ ਕਰਦਾ, ਰੁੱਖ ਲਾਉਣਾ ਕੋਈ ਬਹੁਤ ਵੱਡੀ ਮਿਹਨਤ ਨਹੀਂ ਗੀ, ਪਰ ਜਿਹੜਾ ਇਹਦਾ ਫਾਇਦਾ ਆ, ਓਨਾ ਫਾਇਦਾ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਅਦ ਵੀ ਨਹੀਂ ਹੁੰਦਾ, ਕਿਉਂਕਿ ਇਹਨੇ ਆਪਣੇ ਆਪ ਹੀ ਤੁਰ ਪੈਣਾ, ਆਪਣੇ ਆਪ ਹੀ ਤੁਹਾਨੂੰ ਆਕਸੀਜਨ ਦੇਣ ਲੱਗ ਪੈਣਾ। ਔਰ ਇਹਦੇ ਨਾਲ ਇਕੱਲਾ ਮਨੁੱਖ ਨੂੰ ਹੀ ਫਾਇਦਾ ਨਹੀਂਗਾ, ਇਹਦੇ ਨਾਲ ਹਜ਼ਾਰਾਂ ਕਿਸਮ ਦੇ ਜੀਵ ਜੰਤੂ ਜਿਹੜੇ ਆ, ਜਿਹੜੇ ਸਾਡੇ ਮਿੱਤਰ ਵੀ ਨੇ, ਉਹਨਾਂ ਨੂੰ ਵੀ ਇੱਕ ਆਸਰਾ ਮਿਲਦਾ ਆ ਔਰ ਇਹਦੇ ਨਾਲ ਵਾਤਾਵਰਨ ਸ਼ੁੱਧ ਹੁੰਦਾ ਆ। ਇਹਦੇ ਨਾਲ ਮੀਂਹ ਬਰਸਾਤਾਂ ਵੀ ਹੁੰਦੀਆਂ ਨੇ, ਜਿਹੜੀਆਂ ਅੱਜ ਅਸੀਂ ਮੀਂਹ ਨੂੰ ਉਡੀਕਣ ਡਏ ਇੰਨਾ ਲੰਬਾ ਲੰਬਾ ਸਮਾਂ। ਤੇ ਮੇਰੀ ਬੇਨਤੀ ਹੈ, ਅਸੀਂ ਇਹ ਜਿਹੜੀ ਲਹਿਰ ਹੈ ਇਹ ਹਰ ਜਗ੍ਹਾ ਤੱਕ ਪਹੁੰਚਾਉਣੀ ਹੈ, ਪਿੰਡਾਂ ਤੱਕ, ਮੁਹੱਲਿਆਂ ਤੱਕ, ਗਲੀਆਂ ਤੱਕ। ਸਾਡੀਆਂ ਸਮੁੱਚੀਆਂ ਟੀਮਾਂ ਲੱਗ ਰਹੀਆਂ ਨੇ ਔਰ ਇੱਕ ਹੀ ਬੇਨਤੀ ਹੈ ਕਿ ਇਹਨਾਂ ਨੂੰ ਸਾਂਭ ਸੰਭਾਲ ਕਰਨਾ ਵੀ ਤੁਹਾਡਾ ਸਾਰਿਆਂ ਦਾ ਫਰਜ਼ ਹੈ, ਪਾਣੀ ਪਾਉਣਾ ਵੀ ਤੁਹਾਡਾ ਫਰਜ਼ ਹੈ। ਔਰ ਜੇ ਅਸੀਂ ਰੁੱਖ ਬਚਾ ਲਏ, ਸਮਝ ਲਓ ਧੀਆਂ ਪੁੱਤ ਬਚਾ ਲਏ।